ਸਾਡੀਆਂ ਮਾਵਾ ਭੈਣਾਂ ਨੇ ਪਹੁੰਚੀਆਂ ਨੇ ਮੈਂ ਸਦਾ ਰਹੀ ਨਹੀਂ ਆ ਤੁਹਾਡਾ ਇਸ ਨਮਾਣੇ ਨੂੰ ਤੁਸੀਂ ਮਾਣ ਬਖਸ਼ਿਆ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਜਿਹੜੀ ਜ਼ਿੰਮੇਵਾਰੀ ਮੇਰੇ ਸਿਰ ਤੇ ਪਵੇ ਉਸ ਜ਼ਿੰਮੇਵਾਰੀ ਨੂੰ ਮੈਂ ਤੈਅ ਕਰੀ ਮੇਰੀ ਐਸੀ ਬਾਤ ਦਿੱਤੀ ਕੀਤੀ ਆ ਮੈਨੂੰ ਲੱਗਦਾ ਵੀ ਠਾਠਾ ਮਾਰ ਲਾ ਦਿੱਤਾ ਇੱਕ ਥੋੜਾ ਜਿਹਾ ਲਾਭਾ ਇੱਕ ਮੇਰਾ ਲਾਭਾ ਵੀ ਹੈਗਾ ਮੈਂ ਤਾਂ ਮੇਰੀ ਥੋੜੀ ਜਿਹਾ ਮੈਨੂੰ ਸਿੱਧੀ ਕਰਨ ਨਹੀਂ ਦਿੱਤੀ ਇਹਨਾਂ ਮੈਨੂੰ ਬਿਲੀ ਇੱਧਰ ਟੁੰਡੀ ਲਾਤੀ ਦੇਖੋ ਕਈ ਸਾਡੇ ਪ੍ਰਕਾਰ ਲੋਕ ਬਜੁਰਗ ਬੈਠੇ ਨੇ ਜਿਹੜੇ ਉਹਨਾਂ ਦੇ ਬੱਚੇ ਪਟਾ ਪੈਣੇ ਨੇ ਸਭ ਤੋਂ ਵੱਡੀ ਤੁਹਾਨੂੰ ਇਸ ਕੀ ਦਾ ਮਾਨ ਹੋਣਾ ਚਾਹੀਦਾ ਕਿ ਹਾਂ ਆਮ ਆਦਮੀ ਜिले ਗੁਰਦਾਸਪੁਰ ਨੂੰ ਸਾਡਾ ਪੁੱਤ ਸਾਡਾ ਭਰਾ ਤੇ ਇੱਕ ਆਮ ਘਰ ਦਾ ਬੱਚਾ ਸਾਨੂੰ ਜੋ ਉਮੀਦਵਾਰ ਦਿੱਤਾ ਹੈ ਅਸੀਂ ਜੀ ਸਭ ਤੋਂ ਪਹਿਲਾਂ ਤੇ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਭਰਾ ਨੂੰ ਬਹੁਤ ਵੱਡਾ ਮਾਣ ਮਕਸਿਆ ਜੋ ਲੋਕ ਸਭਾ ਗਰਦਾਸਪੁਰ ਤੋਂ ਟਿਕਟ ਦਿੱਤੀ ਹੈ ਜਿਹੜੀ ਗੱਲ ਕਰ ਰਹੀ ਸੀ ਤੁਸੀਂ ਵੀ ਗੱਲ ਸੀਐਮ ਸਾਹਿਬ ਗਰਦਾਸਪੁਰ ਤੋਂ ਸ਼ੁਰੂਆਤ ਕਰ ਰਹੇ ਸੀਐਮ ਸਾਹਿਬ ਦਿਨਾਨਗਰ ਵੀ ਕਿ ਆਈ ਸੀ ਪਿੰਨਾ ਨਗਰ ਦੇ ਵਿੱਚ ਸੰਗਤ ਦੀ ਆਵਾਜ਼ ਸੀ ਵੀ ਗਰਦਾਸਪੁਰ ਨੂੰ ਅੱਜ ਤੱਕ ਐਂਡਲਾ ਜ਼ਿਲ੍ਹਾ ਸਮਝਿਆ ਗਿਆ ਤੇ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਆਮ ਆਦਮੀ ਪਾਰਟੀ ਦੇ ਵਿੱਚ ਗਰਦਾਸਪੁਰ ਨੂੰ ਇੱਕ ਨੰਬਰ ਦਾ ਜ਼ਿਲ੍ਹਾ ਸਮਝਿਆ ਜਾਊਗਾ ਬਣਾਇਆ ਜਾਊਗਾ ਤੇ ਉਹਦੇ ਵਿੱਚ ਸਾਡੇ ਭਰਾ ਦੀ ਜੋ ਡਿਸਪਲੋਸ ਹੋਈ ਹੈ ਗਰਦਾਸਪੁਰ ਲੋਕ ਸਭਾ ਤੋਂ ਸਾਡੇ ਭਰਾ ਦਾ ਬੜਾ ਮਾਣ ਵਧਿਆ ਸਾਡੇ ਲੋਕਾਂ ਦਾ ਬੜਾ ਮਾਣ ਵਧਿਆ ਮੈਂ ਖੁਦ ਪਿੰਨਾ ਦੇ ਵਿੱਚ ਜੋ ਮੈਨੂੰ ਕਮੈਂਟਾਂ ਦੇ ਵਿੱਚ ਫੋਨ ਤੇ ਉੱਤੇ ਜੋ ਮੈਸੇਜ ਵੀ ਕਰਦੇ ਨੇ ਲੋਕ ਫੋਨ ਕਾਲ ਵੀ ਕਰਦੇ ਨੇ ਜਿੰਨੀ ਸੰਗਤ ਦੇ ਵਿੱਚ ਖੁਸ਼ੀ ਹੈ 2022 ਦੀ ਇਲੈਕਸ਼ਨ ਨਾਲੋਂ ਕਈ ਗੁਣਾ ਵੱਧ ਜੋ ਅੱਜ ਸ਼ਹਿਰੀ ਕਲਸੀਜ ਨੂੰ ਟਿਕਟ ਲੋਕ ਸੰਗਤ ਆਪ ਗਰਦਾਸਪੁਰ ਦੇ ਮਿਲਣ ਦੇ ਵਿੱਚ ਖੁਸ਼ੀ ਹੈ ਨਾ 2022 ਚ ਪ੍ਰਵੀਰ ਸਿੰਘ ਪੂਰੀ ਜੀ ਵੋਟਾਂ ਦਾ ਕੰਸ਼ ਕਰਕੇ ਇਸ ਵਾਰ ਕਸਰਪੁਰ ਕਰ ਮੇਖੋ ਜੀ ਤਿੰਨ ਗੁਣਾ ਸੰਗਤ ਨੇ ਮੈਨੂੰ ਇਹ ਵਾਦਾ ਕੀਤਾ ਹੈ ਨਾ ਜਿਵੇਂ ਕੋਈ ਓਵਰ ਕੰਫੀਡੈਂਸ ਬੋ ਰਿਹਾ ਇਸ ਸੰਗਤ ਦੀ ਮੇਰੀ ਆਵਾਜ਼ ਹੈ ਹਰ ਪਿੰਡ ਦੇ ਵਿੱਚੋਂ ਮੈਂ ਆਵਾਜ਼ ਸੁਣੀ ਹੈ ਹਰ ਪਿੰਡ ਦੇ ਵਿੱਚੋਂ ਮੈਂ ਜज्ਬਾ ਦੇਖਿਆ ਵੀ 2022 ਤੋਂ 3 ਗੁਣਾ ਵੱਧ ਪਿੰਡਾਂ ਦੇ ਵਿੱਚੋਂ ਮੋਟਾ ਬਣ ਗਿਆਂ 4 ਜੂਨ ਨੂੰ ਦੁੱਧ ਦਾ ਦੋ ਦੋਨ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜੀਗਾ ਲੋਕ ਤਿਆਰ ਪਰ ਤਿਆਰ ਬੈਠੀ ਨੇ ਸਾਡੇ ਭਰਾ ਨੂੰ ਅਸੀਂ ਸਾਡੇ ਭਰਾ ਦੀ ਪੱਗ ਨੂੰ ਸਾਡੇ ਭਰਾ ਦੀ ਸ਼ਾਨ ਨੂੰ ਦਰਬਾਸਪੁਰ ਦੀ ਜ਼ਿਲ੍ਹੇ ਦੀ ਸ਼ਾਨ ਨੂੰ ਅਸੀਂ ਬਹੁਤ ਵੱਡੀ ਲੀਡ ਤੇ ਚੁਟਾ ਕੇ ਭੇਜਾਂਗੇ ਕਲਸੀ ਸਾਹਿਬ ਰੈਲੀ ਦੇਖ ਲਈ ਲੋਕਾਂ ਨਾਲ ਮੁਲਾਕਾਤ ਹੋ ਗਈ ਕਿੰਦਾ ਰਿਸਪੌਂਸ ਬੜਾ ਥੀ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਅੱਜ ਜੋ ਫਤੇਗੜ ਚੂੜੀਆਂ ਦੇ ਵਿੱਚ ਜਿਹੜੀ ਆ ਐਡੀ ਤਹਿਲਕਾ ਮੈਂ ਕਹਿ ਸਕਦਾ ਐ ਵੀ ਜਿਹੜਾ ਮਚਾਇਆ ਔਰ ਮਿਹਨਤ ਕੀਤੀ ਐ ਸਾਡੇ ਬਲਬੀਰ ਸਿੰਘ ਪੰਨੂ ਨੇ ਇਹਦਾ ਪਿਆਰ ਇਨਾ ਇਕੱਠ ਦੇਖ ਕੇ ਮੈਨੂੰ ਮਾਣ ਹੈ ਵੀ ਇਹ ਜਿਹੜਾ ਨੌਜਵਾਨ ਹੈ ਆਉਣ ਵਾਲੇ ਸਮੇਂ ਨੂੰ ਹੋਰ ਤਰੱਕੀ ਵੱਧ ਕਰੂਗਾ ਜੇ ਇਹ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵੱਡੇ ਲੀਡਰਾਂ ਦੇ ਅਕਾਲੀ ਜਨਨ ਦੀ ਵੀ ਅਖਬੀਰ ਸਿੰਘ ਮੋਦੀ ਜੀ ਦਾ ਸਾਹਕਾ ਬਣ ਉਹਦੇ ਆਮ ਆਦਮੀ ਪਾਰਟੀ ਦੀ ਅੱਜ ਦੀ ਰੈਲੀ ਨੂੰ ਦੇਖ ਕੇ ਕੀ ਲੱਗਦਾ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਲੋਕਾਂ ਨੂੰ ਕੰਮ ਪਿਆਰਾ ਹੈ ਚੰਮ ਪਿਆਰਾ ਨਹੀਂ ਜਿਹੜਾ ਬੰਦਾ ਮਿਹਨਤ ਕਰੂਗਾ ਉਹ ਨੇਚਰਲੀ ਅੱਗੇ ਆ ਜਾਊਗਾ ਇਹ ਬਲਬੀਰ ਪੰਨੂ ਦੀ ਮਿਹਨਤ ਆ ਜਿਹੜੀ ਇਹ ਇਸ ਕਦਰ ਜਿਹੜੀ ਆ ਠਾਠਾ ਮਾਰਦਾ ਕਰਦਾ ਕਿਹਦੀ ਇਹਨੂੰ ਪੁਸ਼ੰਤ ਕੀਤਾ ਕਿ ਖਤਮ ਕਰਦੇ ਕੀ ਕਰਦੇ ਨੂੰ ਬਹੁਤ ਜਿਹਾ ਬੀਜਪੀ ਨੂੰ ਹੁਣ ਲੋਕਾਂ ਨੂੰ ਕਿਹਾ ਵੀ ਬੀਜਪੀ ਨੂੰ ਖਤਮ ਕਰ ਦਿਓ ਨਾ ਨਾ ਬੀਜਪੀ ਸਾਨੂੰ ਕਲਮ ਕਰਨ ਤੇ ਲੱਗੀ ਹੈ ਵੀ ਸਾਰੇ ਅੰਦਰ ਦੇ ਦਿਓ ਇਹਨਾਂ ਨੂੰ ਮਾਰ ਦਿਓ ਖਤਮ ਕਰ ਦਿਓ ਪਰ ਇਹ ਮੈਂ ਕਹਿ ਸਕਦਾ ਜਿਹੜਾ ਕਰ ਕਰ ਕੇਜਰੀਵਾਲ ਜੰਪਿਆ ਹੈ ਜਿਹੜਾ ਕਰ ਕਰ ਭਗਵੰਤ ਮਾਨ ਜੰਪਿਆ ਉਹਨੂੰ ਕਿਤਨਾ ਹੈ ਫਕਰ ਬਾਜੀ ਤੁਹੇ ਵੀ ਹੁਣ ਥੋੜੇ ਜਿਹੇ ਢਿਲੇ ਪੇ ਸਾਰੇ ਪੱਤਰਕਾਰ ਜਿੱਦਾਂ ਦੀ ਟਿਕਟ ਅਨਾਉਂਸ ਹੋਈ ਹੈ ਹੁਣ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਇਹ ਥਾਲੋ ਵੀ ਹੁਣ ਗੱਡੀਆਂ ਦੇ ਜਿਹੜੇ ਟਾਇਰ ਕਸਾਉਂਦਾ ਹੁਣ ਮੌਕਾ ਮਿਲਿਆ ਪੂਰਾ ਔਰ ਕੱਲ ਦੀ ਜਿਹੜੀ ਸ਼ਰਵਾਦ ਹੈ ਸੀਐਮ ਸਾਹਿਬ ਜਿਹੜੇ ਆਉਣ ਲੱਗੇ ਨੇ ਮੈਂ ਸਦਾ ਰਹਿਣੀ ਆ ਜੀ ਔਰ ਪਿਆਰ ਕਰਦੇ ਨੇ ਗਰਦਾਸਪੁਰ ਲੋਕ ਸਭਾ ਵਾਲਿਆਂ ਨੂੰ ਕਿਉਂਕਿ ਕੰਮ ਕਰਨਾ ਚਾਹੁੰਦਾ ਜਿੰਨੀ ਵੀ ਸਾਡੀ ਟੀਮ ਹੈ ਰਾਤ ਦਿਨ ਮਿਹਨਤ ਕਰਨ ਵਾਲੀ ਟੀਮ ਜਿੰਨੀ ਵੀ ਹੈ ਸਾਡੀ ਉਹ ਵੀ ਕੰਮ ਨੂੰ ਪਸੰਦ ਕਰਦੀ ਔਰ ਇਹ ਕੰਮ ਦਾ ਨਤੀਜਾ ਦੇਖੋ ਜਦੋਂ ਸੰਗਤ ਜਦੋਂ ਲੋਕ ਆਪ ਲੜਾਈ ਲੜਦੇ ਹੋਣ ਫਿਰ ਮੁਕਾਬਲਾ ਕੋਈ ਨਹੀਂ ਹੁੰਦਾ ਮੈਂ ਬਟਾਲੇ ਚ ਵੀ ਗੱਲ ਕਰਦਾ ਸੀ ਮੈਂ ਕਿਹਾ ਜੀ ਮੈਂ ਤੇ ਨਮਾਣਾ ਮੈਨੂੰ ਤੁਸੀਂ ਟਿਕਟ ਦੇ ਕੇ ਨਵਾਜ ਦਿੱਤਾ ਹੁਣ ਹਰਾਉਣਾ ਜਿਤਉਣਾ ਤੁਹਾਡੇ ਹੱਥ ਵਾਸਾ ਔਰ ਇੱਥੇ ਵੀ ਜਿਹੜੀ ਹੁਣ ਲੋਕ ਸਭਾ ਦੀ ਸੀਟ ਆ ਉਹ ਵੀ ਸੰਗਤ ਦੇ ਹੱਥ ਵਾਸਾ ਇਹਨਾਂ ਦੇ ਫੈਸਲਾ ਔਰ ਮੈਨੂੰ ਆਸ ਆ ਵੀ ਐਰ ਕੀ ਹਰਾਨੀ ਜਨਕ ਨਤੀਜੇ ਜਿਹੜੇ ਆ ਇਹ ਕੱਢਣਗੇ ਕਿਉਂਕਿ ਮੈਂ ਐ ਐਮਐਲਏ ਦੀ ਇਲੈਕਸ਼ਨ ਵੀ ਲੜੀ ਆਪਾਂ ਪਰ ਜੋ ਰਿਸਪਾਂਸ ਮੈਨੂੰ ਜਿਹੜਾ ਨજર ਆ ਰਿਹਾ ਵਾ ਇੱਕ ਵਾਕੇ ਬਾ ਕਮਾਲ ਰਿਸਪੌਂਸਰ ਕੋਈ ਐਸਾ ਚਿਹਰਾ ਮੈਨੂੰ ਹੱਲੇ ਤੱਕ ਇਹ ਨਹੀਂ ਕੋਈ ਮਿਲਿਆ ਜਿੰਨੇ ਮੈਨੂੰ ਕਿਹਾ ਵੀ ਯਾਰ ਸੋਚਾਂਗੇ ਨਹੀਂ ਵੋਟ ਪਾਵਾਂਗੇ ਜਾਂ ਲੋਕ ਜਾਂਦੇ ਪਿੰਡਾਂ ਦੇ ਵਿੱਚ ਜਿਹੜੇ ਉਹ ਕਹਿੰਦੇ ਨੇ ਨਹੀਂ ਕਿਉਂਕਿ ਮਾਨ ਸਾਹਿਬ ਨੇ ਕੰਮ ਕੀਤੇ ਨੇ ਦੋਵਾਂ ਸਾਲਾਂ ਦੇ ਵਿੱਚ ਜੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ ਜੇ ਬਿਜਲੀ ਦੀ ਗੱਲ ਕਰੀਏ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ ਠੀਕ ਆ ਫਿਰ ਇੱਕ ਕਰੋੜ ਜਿਹੜਾ ਸ਼ਹੀਦੀ ਸਨਮਾਨ ਲਈ ਗੱਲ ਕਰੀਏ ਜਿਹੜੀ ਕਿਸਾਨਾਂ ਦੇ ਵਿੱਚ ਸ਼ਹੀਦੀਆਂ ਹੋਈਆਂ ਸੀ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰੀਏ ਹਰ ਕੰਮ ਤੇ ਉਹ ਖਰੇ ਉਤਰੇ ਦਾ ਪ੍ਰਚਾਰ ਨਹੀਂ ਸ਼ੁਰੂ ਹੋ ਰਿਹਾ ਕਿਸਾਨ ਕਰਨ ਨਹੀਂ ਦੇ। ਦੇਖੋ ਜੀ ਜੇ ਚੰਗੇ ਕੰਮ ਕਰਾਂਗੇ ਤੇ ਲੋਕ ਅੱਗੇ ਆਉਣ ਦਿੰਦੇ ਨੇ ਤੇ ਜੇ ਹੁਣ ਕੰਮ ਹੀ ਉਹੋ ਜੇ ਕੀਤੇ ਨੇ ਜਦੋਂ ਗਏ ਹੀ ਕਿਸਾਨ ਬਹਿ ਕੇ ਗੱਲ ਕਰ ਲੈਂਦੇ ਉਹਨਾਂ ਤੇ ਆਪੇ ਹੀ ਉਹ ਸ਼ਾਂਤ ਹੋ ਜਾਂਦੇ ਜਦੋਂ ਉਹਨਾਂ ਦੀ ਉੱਥੇ ਨਹੀਂ ਸੁਣੀ ਉਹ ਕਹਿੰਦੇ ਹੁਣ ਇੱਥੇ ਹੀ ਨਹੀਂ ਸੁਣੀ ਫਰਕ ਤੇ ਹੈ ਹੀ ਆ।